ਉਹਦਾ ਸੱਚ ਕੀ ਆ? ਲੱਖ ਤੋਂ 2 ਲੱਖ ਨੂੰ ਪੈਲੀ ਤਾਂ ਹੈਗੀ ਆ ਮਿਲਦੀ, ਪਰ ਉਹਦੀ ਅਸਲੀ ਸੱਚਾਈ ਕੀ?
ਜ਼ਮੀਨ ਨਹੀਂ ਸਸਤੀ ਹੈਗੀ।
ਨਹੀਂ ਨਹੀਂ, ਮੈਨੂੰ ਪਤਾ ਲੱਗਾ ਲੱਖ ਤੋਂ 2 ਲੱਖ ਨੂੰ ਕਿੱਲਾ ਵਧੀਆ ਮਿਲ ਜਾਂਦਾ।
ਉਹ ਨਹੀਂ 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 ਨਹੀਂ, ਇਹ ਤਾਂ ਬੇਵਕੂਫ ਲੋਕ ਨੂੰ ਜਿਹੜੇ ਦੇ ਕੇ ਜਾਂਦੇ ਨਾ।
ਗਲੀ ਗਲੀ ਖਤ ਬਾਟੇ ਮੇਰਾ ਖਤ ਨਾ ਆਇਆ, ਡਾਕ ਬਾਬੂ ਆਇਆ। ਲੋਕੀ ਬੜਾ ਦੱਸਦੇ ਆ ਵੀ ਤੇਂਦੂਆ ਉਧਰ ਤੇਂਦੂਏ ਬਹੁਤ ਰਹਿੰਦੇ ਆ, ਇਦਾਂ ਉਦਾਂ ਪੈਂਦੇ ਆ, ਇਦਾਂ ਦਾ ਤਾਂ ਨਹੀਂ ਕੋਈ ਨਹੀਂ ਪੈਂਦਾ ਇਹ ਤੇਂਦੂਆ ਕਹਿੰਦੇ ਡਰਦਾ
ਨਹੀਂ ਨਹੀਂ ਪੈਂਦੇ। ਇੱਥੇ ਕੌਣ ਪੈਂਦੇ ਮੈਂ ਰਾਤ ਨੂੰ ਚੱਲਦਾ, ਮੈਨੂੰ ਕਈ ਮੇਰੇ ਮਿਲਦੇ ਨੇ ਇਹ।
ਟੁੱਟ ਪੈਣੇ ਦਰਜੀ ਨੇ ਰੱਖ ਲਈ ਝੱਗੇ ਚੋਂ ਟਾਕੀ।
ਮੈਨੂੰ ਹੋ ਗਏ 50 60 ਸਾਲ ਇੱਥੇ ਕਰਦੇ ਹਾਂਜੀ ਹਾਂਜੀ ਇੱਥੇ ਚੇਂਜ ਹੀ ਹੋ ਗਿਆ, ਸਭ ਕੁਝ ਹੀ ਚੇਂਜ ਹੋ ਗਿਆ, ਤਾਂ ਦੁਨੀਆ ਨਿਕਲ ਗਈ ਬਾਹਰ ਦਾ।
ਇਸੇ ਜਗ੍ਹਾ? ਇੱਥੇ ਕੀ ਕੁਝ ਚੇਂਜ ਆ ਗਿਆ ਇੰਨੀ ਜਗ੍ਹਾ 'ਚ? ਹੱਥ ਰੱਖੀ ਉੱਪਰ। ਹਾਂ, ਤੇ ਝਾਤੀ ਮਾਰਦੇ ਆ ਅੰਦਰ ਜਾ ਕੇ ਇਹਨਾਂ ਦੀ ਵੀ ਕਿਹੋ ਜਿਹੀਆਂ ਹੁੰਦੀਆਂ ਸੀਗੀਆਂ। ਅਹ ਕਸ਼ਿਸ਼ 8ਵੀਂ ਕਲਾਸ ਚੋਂ 13ਵੇਂ ਨੰਬਰ ਤੇ ਆਈ ਆ ਮੈਰਿਟ ਦੇ ਵਿੱਚ ਪੰਜਾਬ ਦੇ ਵਿੱਚੋਂ।
ਉਹ ਪ੍ਰਾਇਮਰੀ ਹੈ, 40 ਬੱਚੇ ਪ੍ਰਾਇਮਰੀ ਚ ਨੇ।
40 ਬੱਚੇ ਪ੍ਰਾਇਮਰੀ ਚ ਨੇ?
ਹਾਂ, ਉੱਥੇ ਵੀ ਇੱਕੋ ਟੀਚਰ ਹੈ।
ਜੀ ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ ਗਰੇ Telecast ਚੈਨਲ ਤੋਂ, ਤੇ ਅੱਜ ਆਏ ਆ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਤੇ ਪਿੰਡ ਹੈਗਾ ਪਟਿਆਲ, ਤੇ ਪਹਿਲੀ ਵਾਰੀ ਇਸ ਸਾਈਡ ਆਉਣਾ ਬਣਿਆ, ਰਹਿੰਦੇ ਭਾਵੇਂ ਅਸੀਂ ਲੋਕਲ ਹੀ ਆ। ਤੇ ਹਾਂਜੀ, ਪਟਿਆਲ ਤੇ ਇਹ ਖੜੀ ਆਪਣੀ ਰਾਣੀ, ਤੇ ਇਹ ਕੁਝ ਵਿਊ ਆ ਇਦਾਂ ਦਾ ਪਿੰਡ ਦਾ ਨਾ, ਤੇ ਜਿੱਦਾਂ ਤੁਸੀਂ ਪੁਰਾਣੀਆਂ ਮੂਵੀਆਂ ਦੇ ਵਿੱਚ ਦੇਖਦੇ ਹੁੰਦੇ ਆ ਨਾ, ਉਹੋ ਜਿਹਾ ਹੈਗਾ। ਸਰਵਿਸ ਸਿਕਿਉਰਿਟੀ 1987 ਦਾ ਬਣਿਆ ਹੈ ਨਾ ਇਹ, ਤੇ ਪਟਿਆਲਾ ਦਾ ਹੈਗਾ ਇਹ ਡਾਕਖਾਨਾ, ਤੇ ਆ ਇੱਥੇ ਦੀਆਂ ਹੈਗੀਆਂ ਦੁਕਾਨਾਂ ਜਿਹੜੀਆਂ ਹੁਣ ਹੋ ਗਈਆਂ ਆ ਬੰਦ। ਤੇ ਝਾਤੀ ਮਾਰਦੇ ਆ ਅੰਦਰ ਜਾ ਕੇ ਇਹਨਾਂ ਦੀ ਵੀ ਕਿਹੋ ਜਿਹੀਆਂ ਹੁੰਦੀਆਂ ਸੀਗੀਆਂ। ਹਾਂਜੀ, ਉਹ ਕਿੱਧਰ ਗਏ? ਆ ਜਾ। ਵਾਹ, ਕਿੱਦਾਂ, ਠੀਕ ਆ?
ਠੀਕ ਹੈ ਤੁਸੀਂ ਸੁਣਾਓ।
ਤੇ ਇਹ ਮੈਨੂੰ ਮਿਲਿਆ ਰਾਜ ਮੁੰਡਾ ਸਾਡਾ ਕੀ ਨਾਂ ਤੇਰਾ ਜਤਿਨ ਪਟਿਆਲ ਪਟਿਆਲ ਦਾ ਪਿੰਡ ਹੀ ਆ ਤੂੰ ਜਤਿਨ ਕਹਿੰਦਾ ਪਟਿਆਲ ਚ ਤਾਂ ਖੜਾ ਹੀ ਆ ਪੁਰਾਣੀਆਂ ਦੁਕਾਨਾਂ ਨਾ ਖੋਲ ਸਕਦੇ ਆ ਆਪਾਂ ਖੋਲ ਤਾਂ ਦੇਖੀ ਅੰਦਰੋਂ ਕਿੱਦਾਂ ਦੀਆਂ ਸੀਗੀਆਂ ਇਹ।
ਹਾਂਜੀ ਹਾਂਜੀ ਮੇਰਾ ਬਈ ਜਤਿਨ ਪਟਿਆਲਾ। ਹਾਂਜੀ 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 ਪੁਰਾਣੀ ਦੁਕਾਨ ਹੈ। ਹਾਂਜੀ ਹਾਂਜੀ ਵੀਰ ਜ਼ਰੂਰ ਬਈ।
ਦੇਖੀਆਂ ਤੁਸੀਂ ਦੁਕਾਨਾਂ ਇੱਥੇ ਜਾਂ ਤੁਹਾਡੇ ਤੋਂ ਪਹਿਲਾਂ ਹੀ ਬੰਦ ਹੋ ਗਈਆਂ ਆ
ਇਹ ਤਾਂ ਪਹਿਲਾਂ ਹੀ ਬੰਦ ਹੈ ਜੀ।
ਦੇਖੀ ਜਾਨਵਰ ਜਾਨਵਰ ਨਾ ਹੋਣ ਬੰਦ ਹੀ ਆ ਨਾ ਆ ਜਾ ਹਾਂ ਨਾ ਬਸ ਦਿਖਾਉਣਾ ਆ ਮੈਨੂੰ ਵਿਊ ਅੱਛਾ ਲੱਗਾ ਤੁਹਾਡਾ ਇੱਥੇ ਦਾ ਬਹੁਤ ਜਿੱਦਾਂ ਪੁਰਾਣੀਆਂ ਮੂਵੀਆਂ 'ਚ ਨਹੀਂ ਹੁੰਦਾ ਉਹੋ ਜਿਹਾ ਟੇਸਟ ਆ ਆਹ ਲੈ, ਇਹ ਡਾਕਖਾਨਾ ਹੈ?
ਬੰਦ ਹੀ ਹੈ ਲੋਕ ਹੈ। ਕਰੋ ਗੱਲ ਟੇਲਰ ਜੀ ਨਾਲ।
ਬਾਹਰੋਂ ਤਾਂ ਮੈਂ ਦਿਖਾਤਾ ਸੀਗਾ। ਇਹ ਡਾਕੀਆ। ਅਰੇ ਕੀ ਬਾਤ ਹੈ! ਗਾਣਾ ਸੁਣਿਆ ਤੁਸੀਂ?
ਕਿਹੜਾ ਜੀ?
ਗਾਣਾ ਨਹੀਂ ਸੁਣਿਆ?
ਕਿਹੜਾ ਜੀ?
ਡਾਕ ਬਾਬੂ ਆਇਆ।
ਆਉਂਦਾ ਗਾਣਾ?
ਹਾਂਜੀ
ਗਲੀ ਗਲੀ ਖਤ ਬਾਟੇ ਮੇਰਾ ਖਤ ਨਾ ਆਇਆ। ਡਾਕ ਬਾਬੂ ਆਇਆ। ਆਤਾ ਹੈ?
ਨਾ ਨਾ ਗਾਣਾ ਕਿੱਥੇ।
ਚੱਲ ਯਾਰ ਉਹ ਡਾਕਖਾਨੇ 'ਚ ਬੈਠਾ ਗਾਣਾ ਤੈਨੂੰ ਬਣਦਾ ਤੈਨੂੰ ਵੈਸੇ ਗਾਉਣਾ। ਆ ਆ ਜਿਹੜੇ ਆਹ ਮੋਹਰਾਂ ਮੈਨੂੰ ਹੈਗੀਆਂ ਆਮ। ਅਹ ਲਾ ਕੇ ਦਿਖਾਈ ਤਾਂ ਇੱਥੇ ਠੱਪਾ। ਹਾਂ। ਮੈਂ ਭਰਾਵਾ ਚਿੱਠੀ ਪਾਈ ਸੀ ਇੱਕ ਉੱਥੋਂ ਅਹ, ਜਿਹੜਾ ਆਪਣੇ ਪੂਰੇ ਵਰਲਡ ਦਾ ਸਭ ਤੋਂ ਉੱਚਾ ਡਾਕਖਾਨਾ ਪਤਾ ਕਿੱਥੇ ਆ? ਹਿੱਕਿਮ ਆ ਹਿੱਕਿਮ ਲੇਹ ਦਾ ਇਹ ਕਾਰ ਦਾ ਵਾਲੀ ਆਈ ਨਹੀਂ। ਹੁਣ ਇਹ 10 ਸਟਾਂਪਾਂ ਆਈਆਂ ਲਾਈਆਂ ਸੀ ਮੁੜ ਕੇ ਪਹੁੰਚੀ ਨਹੀਂ ਸਾਡੇ ਤੱਕ। ਚੱਲ ਠੀਕ ਆ ਮਿਲਦੇ ਆ। ਆਇਆ ਮਿਲ ਲਈਏ ਉਹਨੂੰ ਵੀ। ਗਲੀ ਗਲੀ ਖਤ ਬਾਟੇ ਮਹਾਰਾਜ ਦਾ ਟੇਲਰ ਸਾਹਿਬ। ਟੇਲਰਾਂ ਦਾ ਵੀ ਗਾਣਾ ਹੈਗਾ ਆ।
ਆਪਣਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਭਾਜੀ ਹੈਗਾ ਆ ਜਲੰਧਰ ਜਲੰਧਰ ਦੇ ਲਾਗੇ ਭੋਗਪੁਰ ਭੋਗਪੁਰ ਦੇ ਲਾਗੇ ਪਿੰਡ ਹੈਗਾ ਮੇਰਾ ਬਰਾਮ।
ਖਾਸ ਤੇ ਹੁਣ ਇੱਥੇ ਦਾ ਇਹੀ ਹੈ ਪੁਰਾਣਾ ਵਿਰਸਾ ਹੈਗਾ ਪੁਰਾਣੀ ਚੀਜ਼ਾਂ ਦਾ।
ਪੁਰਾਣਾ ਪੁਰਾਣਾ ਵਿਰਸਾ ਹੈਗਾ ਹੀ ਹੈ। ਜਿਹੜਾ ਇੱਕ ਵਾਰੀ ਦੇਖਦਾ ਨਾ ਇੱਕ ਵਾਰੀ ਅੱਖ ਨਹੀਂ ਹਟਦੀ ਉਸ ਬੰਦੇ ਦੀ। ਇਹੋ ਜਿਹੀਆਂ ਚੀਜ਼ਾਂ ਪਿੰਡਾਂ 'ਚ ਵੀ ਨਹੀਂ ਰਹਿ ਗਈਆਂ ਪਿੰਡ ਵੀ ਹੁਣ ਸ਼ਹਿਰਾਂ ਵਰਗੇ ਹੋ ਗਏ ਆ ਨਾ। ਤੁਸੀਂ ਉਹ ਚੀਜ਼ਾਂ ਨੂੰ ਸਾਂਭ ਸਾਂਭ ਰੱਖਿਆ ਆ। ਜਿੱਦਾਂ ਆਹ ਬਿਲਡਿੰਗ ਹੀ ਆ ਘਮਾਈ ਮੜਾ ਆ ਆਹ ਵਾਲੀ। ਇੱਧਰਲੀ ਆ ਸਾਹਮਣੇ ਆ ਸਾਹਮਣੇ ਆ ਇਹ ਵਾਲੀ। ਤੇ ਜੇ ਪਿੰਡ ਹੋਰ ਕਿਤੇ ਹੁੰਦੀ ਉਹ ਢਾਹ ਢੂ ਕੇ ਨਵੀਂ ਬਣਾ ਦੇਣੀ ਸੀਗੀ। ਪਰ ਇਹ ਹਜੇ ਵੀ ਤੁਸੀਂ ਪੁਰਾਣਾ ਸਾਂਭ ਕੇ ਰੱਖਿਆ ਆ ਆਪਾਂ ਨਾ
ये देखो जी बुड्ढे बड्ढे गए मर। बुड्ढे चले गए बाहर।
ਹਾਂਜੀ ਆ ਜਾ ਲੱਗ ਗਿਆ। ਅੱਛਾ ਜੀ।
बैठो इधर।
ਅਰੇ ਕੋਈ ਨਹੀਂ ਕੋਈ ਨਹੀਂ ਬੈਠੋ ਬਜ਼ੁਰਗੋ ਬੈਠੋ ਬੈਠੋ ਕੋਈ ਨਹੀਂ
नहीं बैठो
ਆ ਜਾਓ।
चाह बन गई चाह पी लो हाँ।
ਚਾਹ ਬਣ ਗਈ ਆ? ਆ ਜਾਓ ਉੱਥੇ ਚੱਲਦੇ ਨਾਲੇ ਗੱਲਾਂ ਬਾਤਾਂ ਕਰਦੇ ਆ।
नहीं नहीं करते आए हैं।
ਬਹਿ ਜਾਓ ਆ ਜਾਓ।
आए तो चलो सही।
ਅਸੀਂ ਕਿਹੜਾ ਕੱਪ ਖੋਲਣਾ ਤੁਹਾਡਾ?
ना ना ये काम नहीं है।
ਹਲੋ ਬਾਈ। ਠੀਕ ਆ ਟੇਲਰ ਸਾਹਿਬ? ਤੇ ਕੋਈ ਟੇਲਰ ਵਾਲੀ ਬੋਲੀ ਆਉਂਦੀ ਹੈ ਗਾਣਾ ਆਉਂਦਾ ਕੋਈ?
ਫੇਰ ਮੈਂ ਹਾਲੇ ਤੱਕ ਤਾਂ ਨਹੀਂ ਇੱਦਾਂ।
ਨਹੀਂ ਆਉਂਦੀ? ਸੁਣੀ ਹੈਗੀ ਆ? ਟੁੱਟ ਪੈਣੇ ਦਰਜੀ ਨੇ ਰੱਖ ਲਈ ਝੱਗੇ ਚੋਂ ਟਾਕੀ। ਯਾਰੀ ਅਰੇ ਪਤਾ ਸਾਰਾ ਹੀ ਆ। ਹਾਂ, ਚਲੋ ਲਓ ਜੀ ਇਹ ਹਾਸੀਆਂ ਖੇਡੀਆਂ ਚੱਲਦੀਆਂ ਰਹਿਣੀਆਂ ਤੇ ਇੱਥੇ ਪੀਣੀ ਆਪਾਂ ਚਾਹ। ਹਾਂਜੀ ਅੰਕਲ ਜੀ ਸਤਿ ਸ੍ਰੀ ਅਕਾਲ। ਕੀ ਹਾਲ ਆ?
ਠੀਕ ਠਾਕ ਹੈ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਬ੍ਰਹਮਜੀਤ ਹੈ ਜੀ।
ਬ੍ਰਹਮਜੀਤ।
ਹਾਂਜੀ ਹਾਂਜੀ।
ਕਿਆ ਅੰਕਲ ਸਾਡੇ ਲਾਗੇ ਪਿੰਡ ਆ ਬ੍ਰਹਮਜੀਤ?
ਹਾਂਜੀ ਹਾਂਜੀ ਹਾਂਜੀ।
ਹੋਰ ਸੁਣਾਓ ਕਿੱਦਾਂ ਠੀਕ ਹੋ? ਸਾਡੇ ਨਾ ਹੁਸ਼ਿਆਰਪੁਰ ਦੇ ਲਾਗੇ ਇੱਕ ਪਿੰਡ ਪੈਂਦਾ ਬ੍ਰਹਮਜੀਤ।
ਅੱਛਾ ਜੀ।
ਤੇ ਤੁਹਾਡਾ ਨਾਮ ਬ੍ਰਹਮਜੀਤ ਆ ਹੁਣ ਮੈਂ ਜਾ ਕੇ ਦੱਸੂਗਾ ਵੀ ਤੁ- ਤੇ ਅੰਕਲ ਜੀ ਪੁਰਾਣਾ ਟੱਚ ਆ ਤੁਹਾਡੀ ਸ਼ਾਪ ਤੇ ਆ ਕੇ ਨਾ ਜਿੱਦਾਂ ਆਪਾਂ ਛੋੜੇ
ਅੱਛਾ ਜੀ।
ਬਹੁਤ ਪੁਰਾਣੀ
ਬਹੁਤ ਪੁਰਾਣੀ ਆ ਬਹੁਤ ਪੁਰਾਣੀ ਆ। ਹੂੰ ਹੂੰ ਕੀ ਬਾਤ ਹੈ ਤੇ ਚਲੋ ਆਪਾਂ ਪਹਿਲਾਂ ਅੰਕਲ ਨੇ ਬਣਾਤੀ ਚਾਹ। ਪਹਿਲਾਂ ਮੈਂ ਖੂਹ ਦਿਖਾ ਦਵਾਂ ਨਾ।
ਹਾਂ ਖੂਹ ਦਿਖਾ ਦੇ ਬਹੁਤ ਪੁਰਾਣਾ ਖੂਹ ਹੈ ਇਹ।
ਹਾਂ ਰਹਿ ਕਿੱਥੇ ਗਏ ਆ ਯਾਰ ਖੂਹ ਹੁਣ?
ਹੱਥ ਰੱਖੀਂ ਉੱਪਰ ਹਾਂ। ਚੱਲ ਖਿੱਚਦੇ ਹੁਣ ਜਰਾ। ਕਿਆ ਬਾਤ ਹੈ, ਕਿਆ ਬਾਤ। ਲਓ ਜੀ ਇਹ ਆ ਗਿਆ ਪਾਣੀ ਬਾਹਰ। ਲਿਆ ਥੋੜਾ ਜਿਹਾ ਪਲਾ ਮਾੜਾ ਜਿਹਾ ਟੇਸਟ ਦਾ ਦੇਖੀਏ।
ਤੇ ਗਲਾਸ ਦੇ ਆ
ਕਿੱਥੇ ਆ? ਨਾ ਇਦਾਂ ਹੀ ਵੀ ਘੁੱਟ ਕੇ ਲੈ ਲੈਣਾ। ਆਹ, ਆਨੰਦ ਜੀ। ਇਹ ਪਾਣੀ ਵੀ ਉੱਪਰ ਹੀ ਆ।
ਪਾਣੀ ਡੂੰਘੇ ਨਾ।
ਉੱਪਰ ਹੀ ਆ ਤਲ।
ਉੱਪਰ ਤੇ ਆ, ਉਹ ਬਸ ਗਰਮੀਆਂ ਸੁੱਕਣਾ ਹੈ।
ਹਾਂ ਹਾਂ ਅ- ਅੱਛਾ ਪਰ ਇੰਨਾ ਉੱਪਰ ਪਾਣੀ ਦਾ ਤਲ ਉੱਪਰ ਹੈ ਨਹੀਂ ਕਿਤੇ ਵੀ ਇੱਧਰ ਹੀ ਆ ਇਹ।
ਇਹ ਪਹਾੜੀ ਦਾ ਪਾਣੀ ਨਿਕਲਦਾ ਨਾ।
ਪਹਾੜੀ ਦਾ ਪਾਣੀ ਨਿਕਲਦਾ ਆ। ਹਾਂਜੀ। ਆ ਗਿਆ ਆ ਗਿਆ ਆ ਗਿਆ ਆ ਗਿਆ।
ਪਹਾੜੀਆਂ ਚੋਂ ਨਿਕਲਦਾ ਨਾ ਜੀ ਪਾਣੀ ਇਹ।
ਹਾਂਜੀ ਹਾਂਜੀ ਹਾਂਜੀ।
ਪਾਣੀ ਤਾਂ ਬਹੁਤ ਸ਼ੁੱਧ ਹੈ।
ਹੋਰ ਬ੍ਰਹਮਜੀਤ ਅੰਕਲ। ਅੰਕਲ ਨਾਂ ਬੜਾ ਜ਼ਬਰਦਸਤ ਆ ਤੁਹਾਡਾ ਹੈਨਾ? ਸੁਣਾਓ ਕੋਈ ਗੱਲਬਾਤ ਇੱਥੇ ਦੀ।
ਹਾਂਜੀ। ਮੈਂ ਇੱਥੇ ਦੀ ਗੱਲਬਾਤ ਗਿਆ ਜੀ ਟਾਈਮ ਪਾਸ ਕਰਿਆ ਕਰਦੇ ਇੱਥੇ ਹੋਰ ਕਿਆ ਇੱਥੇ ਦਾ ਮੈਂ
ਕਿੰਨੇ ਸਾਲ ਹੋ ਗਏ ਆਪਣੀ ਦੁਕਾਨ ਨੂੰ?
ਮੈਨੂੰ ਹੋ ਗਏ 50 60 ਸਾਲ ਇੱਥੇ ਕਰਦੇ ਨੂੰ।
ਇਸੇ ਜਗ੍ਹਾ?
ਹਾਂਜੀ ਹਾਂਜੀ।
ਇੱਥੇ ਕੀ ਕੁਝ ਚੇਂਜ ਆ ਗਿਆ? ਇੰਨੀ ਜਗ੍ਹਾ 'ਚ?
ਇੱਥੇ ਚੇਂਜ ਹੀ ਹੋ ਗਿਆ ਸਭ ਕੁਝ ਹੀ ਚੇਂਜ ਹੋ ਗਿਆ ਤਾਂ ਦੁਨੀਆ ਨਿਕਲ ਗਈ ਬਾਹਰ ਦਾ। ਪਬਲਿਕ ਆ 60% ਤਾਂ ਲੋਕ ਬਾਹਰ ਨਿਕਲ ਗਏ ਨੇ।
ਬਾਹਰ ਨਿਕਲ ਗਏ ਨਾ। ਪਰ ਫਿਰ ਵੀ ਬਹੁਤ ਕੋਈ ਸਾਂਭ ਸਾਂਭ ਰੱਖਿਆ ਇੱਧਰਲੇ ਪਾਸੇ ਇੱਦਾਂ ਪੁਰਾਣੀਆਂ ਆਹ ਬਿਲਡਿੰਗਾਂ ਆ।
ਬਾਹਰ ਨਿਕਲ ਗਏ। ਹਾਂਜੀ। ਇਹ ਬਾਜ਼ਾਰ ਦਾ ਪਹਿਲਾਂ ਹੈ।
ਪੂਰਾ ਬਾਜ਼ਾਰ ਸੀਗਾ?
ਇਹ ਬਾਜ਼ਾਰ ਦਾ ਇੱਥੇ ਆਉਂਦੇ ਆ ਸਾਰੇ ਸਮਾਨ ਲੈਣ। ਇੱਧਰ ਦੁਕਾਨਾਂ ਸੀਗੀਆਂ ਇੱਧਰ ਸੀਗੀਆਂ ਉਹ ਸੀਗੀਆਂ ਸਾਹਮਣੇ ਸਾਰੇ ਦੁਕਾਨਾਂ ਦੀਆਂ ਇਹ।
ਅੱਛਾ। ਅੱਛਾ ਜੀ।
ਹਾਂਜੀ ਹਾਂਜੀ।
ਕੀ ਬਾਤ ਹੈ। ਹੁਣ ਤੁਸੀਂ ਤੁਸੀਂ ਰਹਿ ਗਏ ਪੁਰਾਣੇ?
ਇਹ ਤੇ ਪੁਰਾਣਿਆਂ ਵਿੱਚੋਂ ਇੱਥੇ ਮੈਂ ਹੀ ਹਾਂ ਦੁਕਾਨ।
ਓਕੇ। ਪੁਰਾਣੀਆਂ ਗੱਲਾਂ ਚੇਤੇ ਆਉਂਦੀਆਂ?
ਬਹੁਤ ਪੁਰਾਣੇ ਬੰਦੇ ਬਹੁਤ ਆਉਂਦੇ ਸੀ ਬਹੁਤ ਜ਼ਿਆਦਾ ਸਾਡੇ ਕੋਲ ਆਉਂਦੇ ਤੇ ਹੁਣ ਤਾਂ ਅਸੀਂ ਟਾਈਮ ਪਾਸ ਕਰਦੇ ਹਾਂਜੀ।
ਹਾਂ ਕੋਈ ਕੋਈ ਬਹਿ ਜਾਓ ਬਹਿ ਜਾਓ ਤੁਸੀਂ ਬਹਿ ਜਾਓ ਬਹਿ ਜਾਓ ਬਹਿ ਜਾਓ।
ਚੀਜ਼ਾਂ ਇਹ ਥਾ ਵੀ ਅੱਗੇ ਬੰਦੇ ਬਹੁਤ ਵਧੀਆ ਬੰਦੇ ਹੁੰਦੇ ਤੇ ਪਿੰਡਾਂ ਵਿੱਚ ਸਿਆਣੇ ਸਿਆਣੇ ਬੰਦੇ ਆਪਣੀਆਂ
ਨਹੀਂ ਕੋਈ ਮਜ਼ਾਕੀਆ ਗੱਲ ਚੇਤੇ ਆ ਕੋਈ ਯਾਰੀ ਦੋਸਤੀ ਦੇ ਵਿੱਚ ਉਸ ਵੇਲੇ ਦੀਆਂ ਸ਼ੈਤਾਨੀਆਂ?
ਉਸ ਵੇਲੇ ਸ਼ੈਤਾਨੀਆਂ ਹੁਣ ਤਾਂ ਯਾਦ ਹੀ ਭੁੱਲ ਗਈਆਂ।
ਨਹੀਂ ਕਈ ਕਈ ਇਦਾਂ ਦੀਆਂ ਹੁੰਦੀਆਂ ਨਹੀਂ ਭੁੱਲਦੀਆਂ। ਕਈ ਯਾਰ ਇਦਾਂ ਦੇ ਹੁੰਦੇ ਜਿਹੜੇ ਨਹੀਂ ਭੁੱਲਦੇ ਯੋਟੀ ਦੇ।
ਨਹੀਂ ਹੁਣ ਤਾਂ
ਜੁੰਡੀ ਦੇ ਜੁੰਡੀ ਦੇ ਯਾਰ। ਹੁੰਦੇ ਆ? ਹੁੰਦੇ ਆ ਹੁੰਦੇ ਆ।
ਸਾਡਾ ਇਲਾਕਾ ਜੀ ਅਹ, ਜਾਨਵਰਾਂ ਨੇ ਉਜਾੜਿਆ ਅਸਲੀ।
ਅੱਛਾ ਜੀ।
ਜਾਨਵਰ ਬਹੁਤ ਜ਼ਿਆਦਾ ਸੂਰ ਬੰਦਰ ਬੰਦਰ ਬਹੁਤ ਜ਼ਿਆਦਾ ਹੈ।
ਓਕੇ ਸ਼ੇਰ ਸ਼ੂਰ ਵੀ ਹੈਗੇ ਆ?
ਹਾਂ ਬਾਘ ਵੀ ਹੈਗੇ ਬਾਘ ਹੈ, ਤੇਂਦੂਏ ਹੈਗੇ ਨੇ।
ਵਾਹ
ਆ ਪਰ ਉਹਨਾਂ ਨਾਲ ਕੋਈ ਐਡਾ ਨੁਕਸਾਨ ਨਹੀਂ ਹੈ।
ਹਮ।
ਨੁਕਸਾਨ ਤਾਂ ਜਿਹੜਾ ਬੰਦਰਾਂ ਨਾਲ ਆ
ਜਿੱਦਾਂ ਅੱਜ ਕੱਲ੍ਹ ਲੋਕੀ ਬੜਾ ਦੱਸਦੇ ਆ ਵੀ ਤੇਂਦੂਆ ਉਧਰ ਤੇਂਦੂਏ ਬਹੁਤ ਰਹਿੰਦੇ ਆ ਇਦਾਂ ਉਦਾਂ ਪੈਂਦੇ ਆ ਇਦਾਂ ਦਾ ਤਾਂ ਨਹੀਂ ਕੋਈ ਨਹੀਂ ਪੈਂਦਾ।
ਨਹੀਂ ਨਹੀਂ ਪੈਂਦੇ। ਇੱਥੇ ਕੋਈ ਪੈਂਦੇ।
ਇਹ ਤੇਂਦੂਆ ਕਹਿੰਦੇ ਡਰਦਾ
ਮੈਂ ਰਾਤ ਨੂੰ ਚੱਲਦਾ ਮੈਨੂੰ ਕਈ ਮੇਰੇ ਮਿਲਦੇ ਨੇ ਇਹ।
ਕੋਈ ਤੇਂਦੂਆ ਨਹੀਂ ਪੈਂਦਾ।
ਹਾਂ ਡਰਦੇ ਡਰਦੇ ਨੇ ਬੰਦੇ ਤੇ।
ਓਕੇ।
ਹਾਂਜੀ ਹਾਂਜੀ।
ਨਹੀਂ ਸਭ ਤੋਂ ਤਗੜਾ ਬੰਦਾ ਹੀ ਆ ਫਿਰ।
ਹਾਂ ਬੰਦਾ ਇਹ ਬੰ- ਬੰਦੇ ਕੋਲੋਂ ਹਰ ਚੀਜ਼ ਡਰਦੀ ਹੈ ਜੀ।
ਬੰਦੇ ਕੋ ਹਰ ਇੱਕ ਚੀਜ਼ ਡਰਦੀ ਹੈ ਨਾ।
ਹਾਂ।
ਯਾਨੀ ਇਹ ਐਵੇਂ ਭੁਲੇਖਾ ਹੀ ਆ ਵੀ ਇੱਧਰ ਤੇਂਦੂਏ ਦਾ ਤੇਂਦੂਏ ਕੁਝ ਕਹਿਣਗੇ।
ਨਾ ਮਤਲਬ ਹੀ ਨਹੀਂ ਕੋਈ ਵੀ ਅਸੀਂ ਰਾਤ ਨੂੰ ਜਾਣਾ ਘਰ ਨੂੰ ਇੱਥੋਂ 3 ਕਿਲੋਮੀਟਰ ਜਾਣਾ ਅਸੀਂ।
ਹੂੰ
ਮ, ਰਸਤੇ 'ਚ ਕਈ ਵਾਰ ਟੱਕਰ ਟੱਕਰੇ ਹੁੰਦੇ ਨਾ ਪਰ ਉਹ ਦੌੜ ਕੇ ਪਾਸਾ ਹੋ ਜਾਂਦਾ।
ਸੀਗੇ ਤੇ ਉਦੋਂ ਖੰਡ ਕਿੱਦਾਂ ਕਿਲੋ ਹੁੰਦੀ ਸੀਗੀ? ਜਦੋਂ ਜਦ ਦੀ ਦੁਕਾਨ ਪਾਈ ਆ।
ਢਾਈ ਰੁਪਈਏ ਕਿਲੋ।
2.5 ਰੁਪਏ ਕਿਲੋ।
ਢਾਈ ਰੁਪਈਏ ਕਿਲੋ ਵੇਚੀ ਆ ਤੇ ਇੱਥੇ ਕਿ ਇਹ ਤਾਂ 6-7 ਰੁਪਏ ਤੇਲ 5-6 ਰੁਪਏ।
ਤੇ ਘੇ ਘੇ 5-6 ਰੁਪਏ ਨਾ।
ਹਾਂ ਹਾਂ ਹਾਂ।
50 ਸਾਲ ਪਹਿਲਾਂ। ਜੀ ਤੇ ਅੰਕਲ ਬ੍ਰਹਮਜੀਤ ਕੋ ਫਿਰ ਆ ਗਏ ਆ। ਘੁੰਮ ਲਿਆ ਸਾਰਾ ਲਾਗੇ ਲਾਗੇ ਤੇ ਮੁੜ ਕੇ ਫਿਰ ਚਿੱਤ ਕੀਤਾ ਚਾਹ ਪੀਣ ਅੰਕਲ ਚਾਹ ਵੀ ਬਹੁਤ ਸਵਾਦ ਆ ਤੁਹਾਡੀ।
ਹਾਂਜੀ ਹਾਂਜੀ
ਸੁਭਾਅ ਦਾ ਅੰਕਲ ਦਾ ਹੈਗਾ ਹੀ ਵਧੀਆ। ਤੇ ਇੱਕ ਅੰਕਲ ਜੀ ਨੇ ਛੋਟੀ ਜਿਹੀ ਗੱਲ ਸਾਡੇ ਨਾਲ ਹੋਰ ਸਾਂਝੀ ਕੀਤੀ ਸੀਗੀ। ਅਹ ਅੰਕਲ ਦੱਸਦੇ ਸੀ ਵੀ ਜਿਹੜਾ ਸਾਡਾ ਪਿੰਡ ਆ ਨਾ ਪਿੰਡ ਤਾਂ ਹੈਗਾ ਛੋਟਾ ਜਿਹਾ ਹੀ।
ਨਾਲ ਕਰੋ।
ਕੋਟ ਪਟਿਆਲ ਨਾ।
ਹਾਂਜੀ।
ਤੇ ਇੱਥੇ ਇਹ ਹੈਗਾ ਸਰਕਾਰੀ ਸਕੂਲ।
ਹਾਂਜੀ
ਔਰ ਸਰਕਾਰੀ ਸਕੂਲ ਦੇ ਵਿੱਚ ਆ ਲੱਗੀ ਹੋਆ ਮੈਰਿਟ ਦੀ ਲਿਸਟ।
ਇੱਥੇ ਦੀ ਹੈ ਕੁੜੀ ਤਾਂ ਇੱਥੇ ਦੀ ਪਿੰਡ ਦੀ ਹੈ।
ਅੱਛਾ ਜੀ।
ਹਾਂਜੀ।
ਤੇ 13ਵੇਂ ਨੰਬਰ ਤੇ ਆਈ ਆ ਪੂਰੇ ਪੰਜਾਬ ਤੋਂ।
ਇਹ 13ਵੇਂ ਨੰਬਰ ਆਈ
2021 22 ਦੇ ਵਿੱਚ ਜਿਹੜੇ ਪੇਪਰ ਪਏ ਆ ਉਹਨਾਂ ਵਿੱਚ ਜਿਹੜੇ ਨਤੀਜੇ ਆਏ ਸੀ ਉਹਨਾਂ ਦੇ ਵਿੱਚ ਬੇਟੀ ਜਿਹੜੀ ਆ ਅ, ਕਸ਼ਿਸ਼ 8ਵੀਂ ਕਲਾਸ ਚੋਂ 13ਵੇਂ ਨੰਬਰ ਤੇ ਆਈ ਆ ਮੈਰਿਟ ਦੇ ਵਿੱਚ ਪੰਜਾਬ ਦੇ ਵਿੱਚੋਂ। ਤੇ ਬਹੁਤ ਵੱਡੀ ਗੱਲ ਆ ਅੰਕਲ ਤੁਹਾਨੂੰ ਵਧਾਈਆਂ ਜੀ। ਸਾਨੂੰ ਤਾਂ ਪਤਾ ਹੀ ਹੋਣ ਲੱਗਾ ਮੈਂ ਸਵੇਰੇ ਵੀ ਗੇੜਾ ਮਾਰ ਗਿਆ ਮੈਨੂੰ ਪਤਾ ਨਹੀਂ ਲੱਗਾ ਸੀਗਾ।
ਵਧਾਈ ਜੀ ਹਾਂਜੀ ਹਾਂਜੀ ਹਾਂਜੀ
ਕਾਫੀ ਬਹੁਤ ਵਧੀਆ ਸਕੂਲ ਬਣਿਆ ਤੁਹਾਡਾ ਨਾ।
ਸਕੂਲ ਦਾ ਸਕੂਲ ਪਹਿਲਾਂ ਤਾਂ ਕੋਈ ਕਮੀ ਹੈ ਨਹੀਂ ਬੱਚੇ ਤਾਂ 40 45 ਹੋਣੇ ਜੀ ਸਾਰੇ।
ਕਿੰਨੇ ਕੁ ਬੱਚੇ ਆ? ਅਰੇ ਸਕੂਲ ਤਾਂ ਬਹੁਤ ਸੋਹਣਾ ਬਣਿਆ ਹੈ ਨਾ।
ਹਾਂਜੀ ਹਾਂਜੀ।
ਇਹ ਪਿੰਡ ਦੇ ਘਾਲ ਲਾਂਭਿਓ ਵੀ ਆਉਂਦੇ ਆ?
ਪਿੰਡ ਦੇ ਆਉਂਦੇ ਨੀ ਜੀ ਲਾਂਭਿਓ ਤਾਂ ਕੋਟ ਤੇ ਪਟਿਆਲ ਦੇ ਦੋਵਾਂ ਪਿੰਡਾਂ ਦੇ ਆਉਂਦੇ ਨੇ ਬੱਚੇ ਤਾਂ ਬਾਕੀ ਇੱਥੇ ਟੀਚਰ ਨਹੀਂ ਹੋਣ ਦੇ ਕਰਕੇ ਟੀਚਰ ਬਹੁਤ ਤੰਗ ਬੈਠੇ ਨੇ ਕਹਿੰਦੇ ਟੀਚਰ ਤਿੰਨ ਦਾ ਇੱਕ ਰਿਟਾਇਰਮੈਂਟ ਪਰ ਰਿਟਾਇਰਮੈਂਟ ਹੋ ਜਾਣੀ ਦੋ ਤਿੰਨ ਮਹੀਨੇ ਚ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਟੀਚਰ ਘੱਟ ਆ ਟੀਚਰ ਅੱਛਾ ਜੀ।
ਤਾਂ ਦੋ ਹੀ ਰਹਿ ਗਏ ਉਹ ਕਹਿੰਦੇ ਵੀ ਅਸੀਂ ਪੜ੍ਹਾਈ ਕਿਆ ਕਰਾਈਏ ਇਹਨਾਂ ਬੱਚਿਆਂ ਨੂੰ ਕਿੱਦਾਂ ਪੜ੍ਹਾਈਏ?
ਅੱਛਾ ਅੱਛਾ।
ਹਾਂ।
ਸਰਦਾਰ ਜੀ ਸਾਡੇ ਇੱਧਰ ਨਾ 12 13 ਕਿਲੋਮੀਟਰ ਤੇ ਕੋਈ ਸਕੂਲ ਨਹੀਂ।
ਸਕੂਲ ਇਹਨਾਂ ਲੱਗਾ ਹੀ ਨਹੀਂ ਸਕੂਲ ਸਕੂਲ ਨਹੀਂ ਲੱਗਾ।
ਅੱਛਾ 12 13 ਕਿਲੋਮੀਟਰ ਕੋਈ ਸਕੂਲ ਨਹੀਂ? ਇੱਕੋ ਹੀ ਸਕੂਲ ਆ ਇਹ
ਇਹ ਇੱਕੋ ਸਕੂਲ ਹੈ। ਉਹ ਪ੍ਰਾਇਮਰੀ ਹੈ 40 ਬੱਚੇ ਪ੍ਰਾਇਮਰੀ ਚ ਨੇ।
40 ਬੱਚੇ ਪ੍ਰਾਇਮਰੀ ਚ ਨੇ।
ਹਾਂ ਉੱਥੇ ਵੀ ਇੱਕੋ ਟੀਚਰ ਹੈ ਉਹ ਵੀ ਟੀਚਰ ਪਿੰਡ ਦੀ ਹੈ ਇੱਕ ਟੀਚਰ ਹੈ ਜੀ ਬੱਚਾ ਦਾ ਪਿੰਡ ਦੀ ਪੰਚਾਇਤ ਕਹਿੰਦੇ ਵੀ ਅਸੀਂ
40 ਬੱਚਿਆਂ ਲਈ ਇੱਕ ਟੀਚਰ ਨਹੀਂ ਫਿਰ ਤੁਸੀਂ ਪਿੰਡ ਦੀ ਪੰਚਾਇਤ ਵੱਲੋਂ ਤੁਹਾਨੂੰ ਕਹਿਣਾ ਚਾਹੀਦਾ ਵੀ ਟੀਚਰ ਭਾਵੇਂ ਪ੍ਰਾਈਵੇਟ ਟੀਚਰ ਰੱਖ ਲਓ ਤੁਸੀਂ ਪਿੰਡ ਪੱਧਰ ਦੇ ਉੱਤੇ ਕੋਈ ਜ਼ਿਆਦਾ ਤਨਖਾਹ ਨਹੀਂ ਹੋਊਗੀ ਆਪਣੇ ਬੱਚਿਆਂ ਨੂੰ ਤਾਂ ਆਪਾਂ ਐਜੂਕੇਸ਼ਨ ਐਜੂਕੇਟ ਕਰਨਾ ਹੀ ਆ ਨਾ ਤੇ ਤੁਸੀਂ ਪ੍ਰਾਈਵੇਟ ਇੱਕ ਅੱਧਾ ਟੀਚਰ ਰੱਖਾ ਲਓ।
ਹਾਂਜੀ ਪ੍ਰਾਈਵੇਟ ਉੱਦਾਂ ਦਾ ਇਹਨਾਂ ਨੇ ਕੁੜੀਆਂ ਰੱਖੀਆਂ ਨੇ ਇਹਨੇ ਦੋ ਕੁ ਕੁੜੀਆਂ ਇਹਨਾਂ ਨੇ ਰੱਖੀਆਂ ਇੱਕ ਉਹਨੇ ਰੱਖੀ ਉਹ ਕੁੜੀ।
ਹਾਂ। ਮਸਲਾ ਤਾਂ ਇਹ ਹੀ ਆ ਨਾ।
ਤੇ ਜਿਹੜੀ ਇੱਥੋਂ ਪਲੱਸ 2 ਕਰ ਗਈ ਹੈ ਬਾਕੀ
ਹਮ, ਹਮ।
ਚਲੋ ਹੁਣ ਇਦਾਂ ਨਾ ਜੇ ਪ੍ਰਾਈਵੇਟ ਵੀ ਰੱਖੋ ਤਾਂ ਉਹਦੇ 'ਚ ਸਰਕਾਰੀ ਟੀਚਰ ਵੀ ਦੋ ਤਿੰਨ ਚਾਹੀਦੇ ਆ ਚਾਰ
ਟੀਚਰ
ਚਾਹੀਦੇ ਆ ਚਲੋ ਦੇਖੋ ਉਹ ਤਾਂ ਫੇਰ ਹੁਣ
ਸਰਕਾਰ ਨੂੰ ਚਾਹੀਦਾ ਦੋ ਚਾਰ ਹੋਰ ਭੇਜ ਦੇਣ।
ਤੇ ਮੈਂ ਸੁਣਿਆ ਕਿ ਤੁਹਾਡੇ ਏਰੀਆ 'ਚ ਜ਼ਮੀਨਾਂ ਬੜੀਆਂ ਸਸਤੀਆਂ ਆ।
ਜ਼ਮੀਨ ਨਹੀਂ ਸਸਤੀ ਹੈਗੀ।
ਨਹੀਂ ਨਹੀਂ ਮੈਨੂੰ ਪਤਾ ਲੱਗਾ ਲੱਖ ਤੋਂ 2 ਲੱਖ ਨੂੰ ਕਿੱਲਾ ਵਧੀਆ ਮਿਲ ਜਾਂਦਾ।
ਉਹ ਨਹੀਂ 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 ਇਹ ਤਾਂ ਬੇਵਕੂਫ ਲੋਕ ਨੂੰ ਜਿਹੜੇ ਦੇ ਕੇ ਜਾਂਦੇ ਨਾ। ਮਹਾਰਾਜ ਸੋਨੇ ਦੇ ਭਾਅ ਇੱਥੇ ਦੇਖੋ ਪ੍ਰਦੂਸ਼ਣ ਨਹੀਂ।
ਹਾਂ ਨਹੀਂ ਮੈਨੂੰ ਪਤਾ ਲੱਗਾ ਮੈਨੂੰ ਪਤਾ ਲੱਗਾ ਆ।
ਵਾਤਾਵਰਨ ਅੱਛਾ।
ਦੇਖੋ ਆ- ਆਏ ਆਏ ਦਿਨ ਨਾ ਆਏ ਦਿਨ ਕੋਈ ਨਾ ਕੋਈ ਖਬਰ ਸੁਣਨ ਨੂੰ ਮਿਲਦੀ ਰਹਿੰਦੀ ਆ ਵੀ ਇਸ ਏਰੀਏ ਦੇ ਵਿੱਚ ਨਾ।
ਨਹੀਂ ਹੈ ਹੈ ਠੀਕ ਹੈ ਗੱਲ।
ਲੱਖ ਤੋਂ 2 ਲੱਖ ਦੇ ਵਿੱਚ ਪੈਲੀ ਮਿਲ ਜਾਂਦੀ ਆ।
ਹਾਂਜੀ ਤੇ ਪਹਾੜੀਆਂ ਹੈ ਨਾ।
ਪਹਾੜੀਆਂ ਆ।
ਹਾਂ
ਤੇ ਲੈ ਹੋ ਜਾਂਦੀਆਂ ਆ। ਤੇ
ਤੇ ਲੈ ਹੋ ਜਾਂਦੀ ਆ, ਉਹ ਤਾਂ ਫਿਰ ਮਹਿਕਮੇ ਦੇ ਬਿਨਾਂ ਤੋਂ ਹੀ ਪਰਮਿਸ਼ਨ ਬਿਨਾਂ ਨਹੀਂ ਕਰ ਸਕਦੇ ਹਾਂ
ਮੈਂ ਉਹੀ ਕਹਿੰਦਾ ਵੀ ਉਹਦੀ ਜਿਹੜੀ ਅਸਲ ਸੱਚਾਈ ਆ ਉਹ ਕੀ ਆ ਵੀ ਉਹਨੂੰ ਆਪਾਂ ਕੀ ਕਰ ਸਕਦੇ ਆ? ਦਫਾ ਵਾਲੀ ਪੈਲੀ ਤਾਂ ਲੈ ਲੈਂਦੇ ਆ।
ਹਾਂ ਹਾਂ। ਉਹ ਫਿਰ
ਦਫਾ ਵਾਲੀ ਪੈਲੀ ਜੇ ਅਸੀਂ ਪੁੱਟ ਪਟਾਈ ਨਹੀਂ ਨਾ ਕਰ ਸਕਦੇ।
ਪੱਟ ਪਟਾਈ ਨਹੀਂ ਕਰ ਸਕਦੇ ਆਪਣੀ ਮਰਜ਼ੀ ਨਾਲ ਬਿਲਡਿੰਗ ਨਹੀਂ ਬਣਾ ਸਕਦੇ। ਜਿਹੜੇ ਪਹਾੜ ਦੇ ਉੱਤੇ ਦਫਾ ਲੱਗੀ ਆ ਉੱਤੇ ਬਣਾ ਸਕਦੇ ਆ।
ਨਹੀਂ ਜਿੱਦਾਂ ਉਹਦੇ ਵਿੱਚ ਕੁਝ ਖੁੱਲੇ ਏਰੀਏ ਹੈਗੇ ਡੀ ਡੀ ਲੈਸ
ਨਹੀਂ ਦਫਾ ਪੰਜ ਹੈ ਨਹੀਂ ਚਾਰ ਹੀ ਹੈ ਦਫਾ
ਨਹੀਂ ਉਹ ਉਹ ਕੁਛ ਆ ਨਾ।
ਏਰੀਆ ਜਾਂ ਜਿੱਦਾਂ ਬੰਜਰ ਕਦੀਮ। ਕਿਸੇ ਟਾਈਮ ਆ ਬਣਦੇ ਤੇ ਅੱਗਾ ਖੇਤ ਵਗਦੇ ਉੱਪਰ
ਬੰਜਰ ਬੰਜਰ ਕਦੀਮ ਚ ਆ ਹਾਂ ਤੇ ਆਪਾਂ ਆਪਾਂ ਫਸਲ ਆਪਣੀ ਮਰਜ਼ੀ ਨਾਲ ਕੱਟ ਸਕਦੇ ਆ ਪਹਾੜ ਵਾਲੀ ਜਿਹੜੀ ਦਫਾ ਵਾਲੀ।
ਨਹੀਂ ਨਹੀਂ ਪਹਾੜ ਵਾਲੇ ਦਾ ਕੋਈ ਦਰਖਤ ਵੀ ਕੱਟਣਾ ਮਹਿਕਮੇ ਦੇ ਪਰਮਿਸ਼ਨ ਲੈ ਕੇ ਕੱਟਣਾ।
ਪਰਮਿਸ਼ਨ ਦੇ ਬਿਨਾਂ
ਜਿਹੜੀ ਜਿਹੜੀ ਦਫਾ ਵਾਲੀ ਪੈਲੀ ਆ ਉਹ ਚੋਂ ਦਰਖਤ ਆਪਾਂ ਨਹੀਂ ਕੱਟ ਸਕਦੇ।
ਉਹ ਮਹਿਕਮਾ ਅਸੀਂ
ਸਾਰੇ ਦਫਾ ਮਹਿਕਮੇ ਬਿਨਾਂ ਅਸੀਂ ਕੋਈ ਵੀ ਦਰਖਤ ਨਹੀਂ ਕੱਟ ਸਕਦੇ।
ਅਸੀਂ
ਅੱਛਾ ਜੀ।
ਹਾਂ
ਐਪਲੀਕੇਸ਼ਨ ਦੇਣੀ ਹੈ। ਉਹ ਸਾਡੀ ਫਿਰ ਹਾਂ
ਜੇ ਉਹਨਾਂ ਨੇ ਮਨਜ਼ੂਰੀ ਦੇਤੀ ਤਾਂ ਫੇਰ ਕੱਟ ਹੋਣੀ ਆ। ਜਿਹੜੀ ਮਨਜ਼ੂਰੀ ਲੈਣੀ ਪੈਂਦੀ ਆ ਆਪਣੀ ਮਰਜ਼ੀ ਨਹੀਂ ਤੁਸੀਂ ਕਰ ਸਕਦੇ ਭਾਵੇਂ ਪੈਲੀ ਆਪਣੀ ਆ।
ਬਿਨਾਂ ਮਰਜ਼ੀ ਆਪਣੀ ਮਰਜ਼ੀ ਤੇ ਨਹੀਂ ਅਸੀਂ ਕਰ ਹਾਂ
ਤੇ ਜਾਣੀ ਇਹ ਲੱਖ ਤੋਂ 2 ਲੱਖ ਵਾਲੀ ਪੈਲੀ ਦਾ ਇਹ ਅਸਲ ਸੱਚ ਇਹ ਆ।
ਹਾਂ ਹਾਂ ਸੱਚ ਅਸਲੀ ਇਹੀ ਹੈ ਇਹੀ
ਹੈਨਾ? ਤੇ ਚਲੋ ਇਹ ਸਾਡੇ ਸਾਬਕਾ ਪੰਚ ਸਾਹਿਬ।
ਉਹ ਵੀ ਦੱਸ ਦਿਓ ਚਾਰ ਪੰਜ ਦਰਖਤ ਕਿਹੜੇ ਕਿਹੜੇ ਨੇ?
ਹਾਂਜੀ? ਨਹੀਂ ਚਲੋ ਛੱਡੋ ਆਪੇ ਹੀ ਪਤਾ ਲੱਗ ਜਿਹੜੇ ਬੰਦੇ ਨੇ 2 ਲੱਖ ਖਰਚਣਾ ਇੰਨੀ ਮਿਹਨਤ ਤਾਂ ਤੂੰ ਆਪ ਵੀ ਤਾਂ ਕਰੂਗਾ।
ਹੋਰ ਹੋਰ
ਪੰਜ ਦਰਖਤ ਉਹ ਵੀ ਆਪਣੇ ਮਕਾਨ ਮਕਾਨ ਨੂੰ ਬਣਾਉਣ ਵਾਸਤੇ
ਨਾਲੇ ਇੱਕ ਗੱਲ ਹੈਗੀ ਇੱਕ ਗੱਲ ਹੈਗੀ ਆ ਦੇਖੋ ਜਿੱਦਾਂ ਇੱਧਰ ਅੰਕਲ ਉਹਨਾਂ ਨੇ ਕਿਹਾ ਹੈ ਨਾ ਵੀ ਇੱਧਰਲਾ ਜਿਹੜਾ ਆਬੋ ਹਵਾ ਹੈ ਨਾ ਉਹ ਬਹੁਤ ਅੱਛੀ ਹੈ।
ਬਹੁਤ ਅੱਛੀ ਹੈ
ਹਾਂ ਆ ਵਾਵਾ ਨਾ
ਇਹ 'ਚ ਕੋਈ ਸ਼ੱਕ ਨਹੀਂ ਉਹਦੇ ਮੁਕਾਬਲੇ ਤਾਂ 2 ਲੱਖ ਫੇਰ ਕੁਝ ਵੀ ਨਹੀਂਗਾ
ਹਾਂ
ਮਹਾਰਾਜ ਇੱਥੇ ਬੰਦਾ ਆ ਜਾਏ ਨਾ ਹਰਿਆਲੀ ਇੰਨੀ ਹੈ ਬਰਸਾਤਾਂ ਨੂੰ ਅੱਖਾਂ ਅੱਖਾਂ ਦੀ ਲਾਈਟ ਪੂਰੀ ਵਧਾ ਦਿੰਦਾ।
ਹਰਿਆਲੀ ਨਹੀਂ ਹਾਂ ਹਾਂ ਬਿਲਕੁਲ ਬਿਲਕੁਲ। ਗੱਲ ਇੱਕ ਆ ਜਦੋਂ ਚੀਜ਼ ਸਸਤੀ ਮਿਲਦੀ ਨਾ ਉਹਦੇ ਵਿੱਚ ਕੁਛ ਨਾ ਕੁਛ ਤਾਂ ਕਮੀਆਂ ਹੁੰਦੀਆਂ ਹੀ ਆ।
ਹਾਂ ਹੁਣ ਜੇ ਅਸੀਂ ਇਹਦੇ 'ਚ ਬੂਟੇ ਵੀ ਲਾਣੇ ਨਾ ਜੀ ਜੇ ਅਸੀਂ ਉਹਨੂੰ ਜੰਗਲ ਜਾਂ ਬਾਹਰ ਨਾ ਲਾਈਏ ਤਾਂ ਉਹ ਬੂਟੇ ਵੀ ਜਾਨਵਰ ਖਾ ਜਾਂਦੇ ਨੇ ਫਸਲ ਦਾ ਤਾਂ ਨਾ ਹੀ ਨਹੀਂ
ਹਾਂ ਹਾਂ। ਬੂਟਰ ਵੀ ਜਾਨਵਰ ਖਾ ਜਾਂਦੇ ਆ ਤੇ ਤੁਸੀਂ ਆਪਣੀ ਮਰਜ਼ੀ ਨਾਲ ਵੱਢ ਵੀ ਨਹੀਂ ਸਕਦੇ ਕਹਿੰਦੇ ਸਫੈਦੇ ਤੋਂ ਬਿਨਾ।
ਹਾਂ ਸਫੇਦੇ ਨੂੰ ਵੀ ਇਹ ਇਜਾਜ਼ਤ ਲੈਣੀ ਪੈਂਦੀ ਹੈ
ਸਫੇਦਾ ਵੀ ਅਸੀਂ ਜਿੱਦਾਂ ਬਗਦੇ ਖੇਤਾਂ 'ਚ ਲਾਉਣਾ।
ਹਾਂ।
ਉਹ ਵੀ ਵੱਢ ਹੋਣਾ ਬਾਕੀ ਤਾਂ ਮੈਂ ਕੋਈ ਜੰਗਲ 'ਚ ਲਾਵਾਂਗੇ ਲਾਈਦਾ ਸੀ ਜੰਗਲ 'ਚ ਵੀ ਉਹ ਮਹਿਕਮੇ ਤੋਂ ਪਰਮਿਸ਼ਨ ਤਾਂ ਲੈਣੀ
ਹੂੰ ਪਰਮਿਸ਼ਨ ਲੈਣੀ ਪੈਂਦੀ ਆ
ਇਹ ਤਾਂ ਖੇਤਾਂ ਵਿੱਚ ਵੀ ਜਿਹੜੀ ਹੈ ਹੁਣ ਪਰਮਿਸ਼ਨ ਹੀ ਲੈਣੀ ਪੈਂਦੀ ਸਫੇਦੇ
ਉਹ ਨਹੀਂ ਨਹੀਂ
ਨਹੀਂ ਗੱਲ ਤਾਂ ਨਹੀਂ ਗੱਲ ਇਦਾਂ ਆ ਅੰਕਲ ਜੀ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ ਜੇ ਆਪਾਂ ਸਸਤੀ ਪੈਲੀ ਕਹਿੰਦੇ ਆ ਵੀ 2 ਲੱਖ ਨੂੰ ਪੈਲੀ ਇੱਧਰ ਹੈਗੀ ਆ ਕਿੱਲਾ ਪਰ ਜੇ ਉਹ ਹੈਗੀ ਆ ਤੇ ਉਹਦੇ ਆਪਣੇ ਹਿਸਾਬ ਨਾਲ ਜਿੱਦਾਂ ਸਾਨੂੰ 10 15 ਲੱਖ ਨੂੰ ਉਧਰ 20 ਲੱਖ ਨੂੰ ਪੈਲੀ ਮਿਲਦੀ ਉਹਦੇ ਮੁਕਾਬਲੇ ਆਪਾਂ ਉਸ ਹਿਸਾਬ ਨਾਲ ਇੱਧਰ ਨਹੀਂ ਕਰ ਸਕਦੇ।
ਤੁਸੀਂ ਕਹਿੰਦੇ ਹੋ ਵੱਢ ਲਓ ਨਹੀਂ ਕਰ
ਨਹੀਂ ਸਚਾਈ ਤਾਂ ਇਹੀ ਆ।
ਨਹੀਂ ਉਹ ਨਹੀਂ ਕਰ ਸਜਾਈ ਹੈ
ਨਾ ਸਾਡੇ ਹੋਊਗੀ।
ਨਾ ਤੁਹਾਡੇ ਅਸੀਂ ਵਿੱਚ ਉਹ ਪੁੱਟ ਪਟਾਈਆ ਨਹੀਂ ਕਰ ਸਕਦੇ
ਨਾ ਸਾਡੇ ਹੋਊਗੀ ਪਰ ਪੱਟ ਪਟਾਈਆ ਨਹੀਂ ਕਰ ਸਕਦੇ ਨਾ। ਵੈਰੀ ਗੁੱਡ ਤੇ ਦਰਖਤ ਪੱਟ ਨਹੀਂ ਸਕਦੇ ਆਪਣੀ ਮਰਜ਼ੀ ਨਾਲ।
ਹਾਂ ਦਰਖਤ ਲਾ ਸਕਦੇ ਹਾਂ ਅਸੀਂ।
ਲਾ ਤਾਂ ਸਕਦੇ ਹੀ ਆ।
ਹਾਂ
ਲਾ ਸਕਦੇ ਆ
ਪੱਟ ਨਹੀਂ ਸਕਦੇ।
ਵੱਢ ਨਹੀਂ ਸਕਦੇ।
ਕੱਟ ਨਹੀਂ
ਹਾਂਜੀ। ਤੇ ਹੁਸ਼ਿਆਰਪੁਰ ਦੇ ਬਿਲਕੁਲ ਲਾਗੇ ਸੋਸ਼ਲ ਮੀਡੀਆ ਤੇ ਬੜਾ ਸੁਣਨ ਨੂੰ ਮਿਲਦਾ ਸੀ ਵੀ ਲੱਖ ਤੋਂ 2 ਲੱਖ ਨੂੰ ਪੈਲੀ ਮਿਲਦੀ ਆ ਡੱਕਰੇ ਵਰਗੀ ਪੈਲੀ ਸੋਨੇ ਵਰਗੀ ਪੈਲੀ। ਤੇ ਅੱਜ ਉਸੇ ਹੀ ਪੈਲੀਆਂ ਦੇ ਵਿੱਚ ਆਪਾਂ ਗੇੜੀ ਲਾਉਣ ਆਏ ਆ ਅੱਜ ਤੇ ਉਸੇ ਪੈਲੀਆਂ ਦਾ ਸੱਚ।
ਸੱਚ ਕਹਿ ਸਕਦੇ ਆ ਉਹਦਾ ਸੱਚ ਕੀ ਆ?
ਹਾਂ
ਲੱਖ ਤੋਂ 2 ਲੱਖ ਨੂੰ ਪੈਲੀ ਤਾਂ ਹੈਗੀ ਆ ਮਿਲਦੀ ਪਰ ਉਹਦੀ ਅਸਲੀ ਸੱਚਾਈ ਕੀ ਆ?
ਉਹਦਾ
ਤੇ ਅੱਜ ਆਪਾਂ ਲੋਕਲ ਆਏ ਆ, ਹੋਰ ਵੀ ਬਲੌਗਿੰਗ ਬਹੁਤ ਕੀਤੀ ਆ, ਪਰ ਜਾਂਦੇ ਜਾਂਦੇ ਕਿਤੇ ਨਾ ਕਿਤੇ ਮੇਰੇ ਦਿਮਾਗ 'ਚ ਇਹ ਗੱਲ ਸੀਗੀ ਵੀ ਲੱਖ ਤੋਂ 2 ਲੱਖ ਵਾਲੀ ਗੱਲ ਯਾਰ ਕਰਨੀ ਆ ਰੇਟ ਬਹੁਤ ਜੈਨੂਅਨ ਆ ਬਹੁਤ ਆ, ਪਰ ਉਹਦੇ ਵਿੱਚ ਬਾਅਦ 'ਚ ਕੀ ਕੀ ਕੁਝ ਹੁੰਦਾ ਆ 2 ਲੱਖ ਵਾਲੀ ਪੈਲੀ ਨਾਲ।
ਪਿੰਡ ਦੇ ਪਿੰਡ ਦੇ ਬੰਦੇ ਨਾਲ ਮੁਲਾਕਾਤ ਕਰ ਹਾਂ ਹਾਂ
ਤੇ ਮੈਂ ਲੋਕਲ ਬੰਦਿਆਂ ਨਾਲ ਗੱਲ ਕਰਾਉਂਦਾ। ਹਾਂਜੀ।
ਹਾਂ ਗੱਲ ਇਹ ਆ ਜੀ, ਇੱਥੇ ਲੱਖ ਦੋ ਲੱਖ ਨੂੰ ਕਿੱਲਾ ਤਾਂ ਹੈ, ਬੰਦਾ ਖਰੀਦ ਤਾਂ ਲੈਂਦਾ।
ਹਾਂ।
ਤੇ ਗੱਲ ਤਾਂ ਇਹ ਆ ਵੀ ਇੱਥੇ ਲੱਗੀ ਹੋਈ ਦਫਾ ਹਾਂ, 104, 105।
ਜੀ। ਅੱਛਾ ਜੀ।
ਇਹਦੇ ਵਿੱਚ ਅਸੀਂ ਚਾਹੇ ਸਾਡੀ ਜ਼ਮੀਨ ਹੀ ਆ, ਸਾਡੇ ਦਰਖਤ ਹੀ ਨੇ, ਨਾ ਤਾਂ ਇਹਨੂੰ ਅਸੀਂ ਵੱਢ ਸਕਦੇ ਹਾਂ।
ਆਪਣੀ ਮਰਜ਼ੀ ਨਾਲ ਨਹੀਂ ਵੱਢ ਸਕਦੇ?
ਆਪਣੇ ਮਰਜ਼ੀ ਨਾਲ ਵੱਢ ਨਹੀਂ ਸਕਦੇ ਜੀ।
ਅੱਛਾ ਜੀ।
ਤੇ ਗੱਲ ਤਾਂ ਇਹ ਆ ਵੀ ਹੁਣ ਸਾਡੀ ਸਾਲੀ ਪੈਲੀ ਕਾਹਦੀ ਹੋ ਗਈ, ਪੱਟ ਕੇ ਜੇਸੀਬੀ ਲਾ ਕੇ ਇਹਨੂੰ ਪ- ਪੱਧਰ ਨਹੀਂ ਕਰ ਸਕਦੇ।
ਅੱਛਾ ਜੀ।
ਇਹਦੇ ਨਾਲ ਤਾਂ ਪੱਧਰੇ ਇਲਾਕੇ ਦਾ ਸਾਲਾ ਕਿੱਲਾ ਹੀ ਇਹ 100 ਕਿੱਲਾ, ਉੱਥੇ ਪੱਧਰੇ ਇਲਾਕੇ ਦਾ ਕਿੱਲਾ ਆਲੂ ਬੀਜ ਕੇ ਗੁਜ਼ਾਰਾ ਤਾਂ ਬੰਦਾ ਕਰ ਲੂ, ਇਹ ਚ ਕਾਹਦੇ ਨਾਲ ਗੁਜ਼ਾਰਾ ਕਰੂ?
ਕੀ ਬਾਤ ਹੈ ਕੀ ਅੱਛਾ, ਨਹੀਂ ਵੱਢਣ ਦਿੰਦੇ?
ਲੱਕੜਾਂ ਇਹ ਨਹੀਂ ਵੱਢਣ ਦਿੰਦੇ। ਨਾ, ਇਹਦੀ ਵੀ ਪਰਮਿਸ਼ਨ ਲੈਣੀ ਪੈਂਦੀ ਆ।
ਓ ਮਾਈ ਗੋਡ।
ਹਾਂ।
ਯਾਨੀ ਇਹ ਸਚਾਈ ਆ।
ਇਹ ਸਚਾਈ ਆਈ ਜਿਹੜਾ ਬੰ- ਜਿਹੜਾ ਬੰਦਾ ਖਰੀਦ ਲੈਂਦਾ ਵਾ, ਉਹ ਆਖੇ ਪੈਸਾ ਤਾਂ ਬਰਬਾਦ ਕਰਨਾ, ਬਾਅਦ ਚ ਪਛਤਾਉਂਦਾ ਜੀ।
ਅਸਲ ਸਚਾਈ ਇਹ ਆ। ਹਾਂ, ਭਾਈ ਪਛਤਾਉਂਦਾ।
ਹਾਂ ਜੀ, ਉਹ ਗੱਲ ਆ ਜੀ।
ਚਲੋ ਮੈਨੂੰ ਲੱਗਾ ਸੀ ਵੀ ਇਹ ਗੱਲ ਕਰਨੀ ਬਣਦੀ ਆ, ਕਿਉਂਕਿ ਕਾਫੀ ਚਿਰ ਤੋਂ ਮੈਂ, ਕਿਉਂਕਿ ਮੇਰਾ ਖੁਦ ਦਾ ਰੁਝਾਨ ਆ ਵੀ ਇੱਧਰਲੇ ਪਾਸੇ ਪੈਲੀਆਂ ਸਸਤੀਆਂ ਆ
ਉਹ ਇਹ ਆ ਜੀ, ਉੱਥੇ 6 ਮਹੀਨੇ ਦੀ ਸਾਲ ਦੀ ਆਮਦਨ ਤਾਂ ਹੈ, ਇੱਥੇ ਤਾਂ ਸਾਲੀ 10 ਸਾਲ ਦਾ ਕਟਾਨ ਆਉਣਾ ਵਾ।
ਅੱਛਾ, 10 ਸਾਲ ਬਾਅਦ, ਠੀਕ ਆ।
10 ਸਾਲ ਬਾਅਦ ਦਾ ਕਟਾਨ ਆ ਜੀ
ਅੱਛਾ ਵੀ ਕਿਹੜੀ ਫਸਲ ਆਪਾਂ ਕੱਟ ਸਕਦੇ ਆ?
ਉਹ ਕਿਹੜੀ ਸੱਕ ਬਈ ਸਫੈਦਾ ਹੀ ਆ, ਸਫੈਦਾ ਆ ਕੇ ਇਹ ਵੀ ਮਹਿਕਮੇ ਦੀ ਪਰਮਿਸ਼ਨ ਲੈਣੀ ਪੈਂਦੀ ਆ, ਅਰਜ਼ੀ ਦੇਣੀ ਪੈਂਦੀ ਆ।
ਫਿਰ ਕੱਟ ਹੁੰਦੀ ਆ?
ਹਾਂ ਜੀ।
ਤੇ ਫਿਰ ਮਾਲਕੀ ਗੱਲੀ ਸਾਡੀ ਆ?
ਸਾਡ ਮਾਲ ਸਰ ਮਾਲਕੀ ਸਾਡੀ ਆ।
ਓਕੇ, ਤੇ ਉਸ ਤੋਂ ਬਿਨਾ?
ਉਸ ਤੋਂ ਬਿਨਾਂ ਬਾਕੀ ਸਭ ਮਹਿਕਮਾ ਕਾਮਯਾਬ ਆ, ਨਾ ਨੂੰ ਮਾਲਕਾਂ।
ਓਕੇ, ਗੁੱਡ।
ਹਾਂ।
ਤੇ ਲਓ ਜੀ, ਇਹ ਆ ਜੀ। ਬਾਕੀ ਜੇ ਕਿਸੇ ਨੇ ਲੈਣੀਆਂ ਪੈਲੀਆਂ ਤੇ ਹੈਗੀਆਂ ਆਪਣੇ ਕੋਲ?
ਉਹ ਪੈਲੀਆਂ ਤਾਂ ਬਥੇਰੀਆਂ ਵਿਕਦੀਆਂ, ਲੋਕੀ ਜਦੋਂ ਇਹ ਦਫਾ ਦੇਖਦੇ ਨੇ ਫਿਰ ਥੋੜਾ ਕਤਰਾਉਂਦੇ ਨੇ।
ਨਹੀਂ, ਕਹਿਣ ਦਾ ਮਤਲਬ ਆਪਣੇ ਕੋਲ ਹੈਗਾ ਸੌਦਾ, ਜੇ ਲੈਣਾ ਤੇ ਆਪਾਂ ਦੇ ਸਕਦੇ ਆ 2 ਲੱਖ ਨੂੰ ਕਿੱਲਾ ਹੈਗਾ ਆ, ਪਰ ਦਫਾ ਹੋਣੀ ਆ।
ਹਾਂ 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 ਦਫਾ ਹੀ ਆ।